क्या नाम है आपका?
ਸਿਮਰਨਪਾਲ ਸਿੰਘ ਮੇਰਾ ਨਾਮ ਹੈ।
क्या बात हुई आपके पिता के साथ जो?
ਬਹੁਤ ਕੋਈ ਗੱਲ ਨਹੀਂ ਹੋਈ, ਬਸ ਆਹ ਇੱਕ ਪੌੜੀ ਲਾਈ ਇੱਥੇ, ਕੱਲ੍ਹ ਵਾਇਰਿੰਗ ਇਲੈਕਟ੍ਰੀਸ਼ਨ ਦਾ ਕੰਮ ਕਰਾਇਆ ਸੀ। ਇਹ ਪੌੜੀ ਇਹਨਾਂ ਰਾਤ ਨੂੰ ਆਣ ਕੇ ਸਿੱਟਤੀ। ਫਾਦਰ ਸਾਹਿਬ ਬਾਹਰ ਵੇਖਣ ਆਏ ਤੇ ਇਹਨਾਂ ਨੇ ਮੁੜ ਕੇ ਸ਼ੂਟ ਸ਼ੂਟ ਕਰਤਾ। ਸੱਤ ਗੋਲੀਆਂ ਚਲਾਈਆਂ, ਤਿੰਨ ਫਾਦਰ ਸਾਹਿਬ ਦੇ ਲੱਗ ਗਈਆਂ। ਫਿਰ ਅਸੀਂ ਉਹਨਾਂ ਨੂੰ ਬਾਹਰ ਚੱਕ ਕੇ ਲੈ ਗਏ, ਚੱਕਣ ਤੋਂ ਲੱਗ ਗਾਰ 'ਚ ਪਾ ਕੇ ਲੈ ਗਏ। ਇਸੇ ਵਾਸਤੇ ਛੋਟੀ ਜਿਹੀ ਗੱਲ ਤੋਂ ਉਹਨਾਂ ਨੇ ਮਤਲਬ ਬਿਨਾਂ ਵਜ੍ਹਾ ਤੋਂ ਫਾਦਰ ਸਾਹਿਬ ਨੂੰ ਸ਼ੂਟ ਕਰਤਾ।
ਕੋਈ ਪੁਰਾਣੀ ਰੰਜਿਸ਼ ਵੀ ਸੀ?
ਪੁਰਾਣੀ ਰੰਜਿਸ਼ ਕੋਈ ਨਹੀਂ, ਪਹਿਲਾਂ ਕਾਰ ਦੇ ਕਰੀ ਇਹਨਾਂ ਰਾਤ ਖੜੀ ਦੇ ਸ਼ੀਸ਼ੇ ਤੋੜਤੇ ਕਿ ਸਾਡੇ ਘਰ ਦੇ ਬਾਹਰ ਕਾਰ ਖੜੀ ਆ, ਕਿ ਕਿਉਂ ਖੜੀ ਆ। ਕੋਈ ਬੋਲਚਾਲ ਇਹਨਾਂ ਨਾਲ ਨਹੀਂ ਹੈਗਾ ਕਿ ਇਹਨਾਂ ਦਾ ਨੇਚਰ ਵਾਈਜ਼ ਸਾਨੂੰ ਨਹੀਂ ਸਹੀ ਲੱਗਾ, ਕੋਈ ਸਾਡਾ ਨਹੀਂ ਸਾਡਾ ਕੋਈ ਇਹਨਾਂ ਨਾਲ ਹੈਗਾ। ਉਹ ਬਾਅਦ 'ਚ ਉਹ ਕਾਰ ਦੇ ਮੁੜ ਕੇ ਅਸੀਂ ਦਰਖਾਸਤ ਵੀ ਦਿੱਤੀ, ਪੁਲਿਸ ਨੇ ਐਕਸ਼ਨ ਲਿਆ। ਸਵੇਰੇ ਮੌਕਾ ਵੇਖਣ ਆਏ ਤੇ ਉਦੋਂ ਵੀ ਕਹਿੰਦੇ ਆਂਦੇ ਪਰਚਾ ਦੇ ਦਿਓ, ਜੋ ਮਰਜ਼ੀ ਕਰ ਲਓ। ਅਸੀਂ ਤੇ ਮਤਲਬ ਕਿ ਦੋਵਾਂ ਨੇ, ਮਤਲਬ ਹਸਬੈਂਡ ਵਾਈਫ ਨੇ ਰਹਿੰਦੇ, ਇਹਨਾਂ ਦੋਵਾਂ ਨੇ ਧਮਕੀ ਦਿੱਤੀ ਕਿ ਅਸੀਂ ਕੁਛ ਵੱਡਾ ਹੀ ਕਰਕੇ ਵਿਖਾਵਾਂਗੇ। ਤੇ ਇਹਨੇ ਜਿਹੜੀ ਸ਼ੂਟ ਕੀਤਾ ਹੈ ਫਾਦਰ ਸਾਹਿਬ ਨੂੰ, ਇਹ ਅਨਲੀਗਲ ਵੈਪਨ ਨਾਲ, ਮਤਲਬ ਦੋ ਨੰਬਰ ਦੇ ਵੈਪਨ ਨਾਲ ਸ਼ੂਟ ਕੀਤਾ, ਕਿਉਂਕਿ ਇਹਦੇ ਕੋਲ ਲਾਇਸੈਂਸ ਤੇ ਆਰਮ ਦਾ ਹੈਗਾ ਨਹੀਂ। ਉਸ ਤੋਂ ਬਾਅਦ ਇਹਨੇ ਸ਼ੂਟ ਕਰਨ ਤੋਂ ਬਾਅਦ ਫਾਦਰ ਸਾਹਿਬ ਕੋਲ ਆਪਣਾ ਲਾਇਸੈਂਸੀ ਵੈਪਨ ਸੀ ਅਤੇ ਉਹ ਜ਼ਿਆਦਾਤਰ ਕੋਲ ਹੀ ਰੱਖਦੇ, ਕੈਰੀ ਕਰਦੇ ਕਿ ਮਤਲਬ ਕਦੇ ਪਿੰਡ ਜਾਣਾ ਹੁੰਦਾ, ਕੋਈ ਪੈਲੀ ਪਿੰਡ ਹੈ ਜਾਂ ਕੁਛ ਵੀ ਰੈਸਟੋਰੈਂਟ ਸਾਡਾ ਬਾਹਰ, ਉੱਥੇ ਜਾਂਦੇ ਹੁੰਦੇ ਸੀ। ਉਹਦੇ ਕਰਕੇ ਤੇ ਉਹ ਫਾਦਰ ਸਾਹਿਬ ਦੇ ਕੋਲ ਹੀ। ਉਹ ਬਾਅਦ 'ਚ ਜਦੋਂ ਫਾਦਰ ਸਾਹਿਬ ਥੱਲੇ ਡਿੱਗ ਗਏ, ਚੱਕ ਕੇ ਲੈ ਗਏ, ਤਾਂ ਸਾਨੂੰ ਤਾਂ ਭੱਜ ਨੱਸ ਵਿੱਚ ਪਤਾ ਨਹੀਂ ਲੱਗਾ। ਫਿਰ ਇਹ ਬਸ ਹਸਬੈਂਡ ਵਾਈਫ ਹੀ ਆ।
ਕਿੰਨੇ ਜਾਣੇ ਸੀ ਇਹ?
ਵਾਈਫ ਇਹਦੀ ਨੇ ਕਿਹਾ ਪਿੱਛੋਂ ਕਿ ਛੱਡੀ ਨਾ, ਅੱਗੇ ਪਹਿਲਾਂ ਕਾਰ ਦੇ ਸ਼ੀਸ਼ੇ ਵਾਈਫ ਨੇ ਤੋੜੇ ਸੀ। ਇਹਦਾ ਨਾਂ ਕਿਰਨਪ੍ਰੀਤ ਕੌਰ ਆ ਅਤੇ ਹਸਬੈਂਡ ਦਾ ਨਾਮ ਹੈ ਸਹਿਜਪਾਲ, ਫਰਜ਼ੀ ਨਾਂ ਸਹਿਜਪਾਲ, ਉਹਦਾ ਸ਼ੁਭਮ ਨਾਮ ਹੈ, ਪਿੱਛੋਂ ਜਲੰਧਰ ਦਾ ਹੈ। ਇਹ ਇੱਥੇ ਆਪਣੀ ਵਾਈਫ ਦੇ ਘਰ ਦੇ ਵਿੱਚ ਹੀ ਰਹਿੰਦਾ ਹੈ, ਪਿੱਛੋਂ ਦੁਬਈ ਤੋਂ ਆਇਆ ਹੈ।
ਕਿੰਨੇ ਫਾਇਰ ਕੀਤੇ?
ਇਹਨੇ ਸੱਤ ਫਾਇਰ ਕੀਤੇ ਟੋਟਲ।
ਤਾਂ ਹਸਪੀਟਲ ਜਾ ਕੇ ਡੈਥ ਹੋਈ ਹੈ?
ਹਾਂਜੀ, ਫਾਦਰ ਸਾਹਿਬ ਦੀ ਹਸਪੀਟਲ ਜਾ ਕੇ ਡੈਥ ਹੋਈ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਪਰਚਾ ਦਰਜ ਹੋ ਗਿਆ ਹੈ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਬਸ ਇਹ ਕਿ ਪ੍ਰਸ਼ਾਸਨ ਨੂੰ ਮੰਗ ਕਰਦੇ ਕਿ ਜਲਦ ਤੋਂ ਜਲਦ ਦੋਵਾਂ ਜੀਆਂ ਨੂੰ ਸਜ਼ਾ ਦਿੱਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ ਪਰਿਵਾਰ ਨੂੰ, ਅਤੇ ਆਪਣਾ ਇੱਕ NOC ਜਾਰੀ ਕੀਤੀ ਵੀ ਕਿ ਇਹ ਦੇਸ਼ ਛੱਡ ਕੇ ਨਾ ਭੱਜਣਗੇ, ਅਤੇ ਦੋਵਾਂ ਦੇ ਪਾਸਪੋਰਟ ਇਹਨਾਂ ਦੇ ਪੁਲਿਸ ਕੋਲ ਨਹੀਂ ਹੈਗੇ, ਜ਼ਬਤ ਨਹੀਂ ਹੈ।
ਬਹੁਤ ਵਧੀਆ ਇਨਸਾਨ ਸੀ ਉਹ, ਸਰਪੰਚ ਸੀ ਪਿੰਡ ਦਾ, ਲਗਾਤਾਰ ਸਰਪੰਚ ਰਿਹਾ ਔਰ ਸ਼੍ਰੋਮਣੀ AkaliDal ਦਾ ਸਾਡਾ ਵਫਾਦਾਰ ਸਿਪਾਹੀ ਸੀ। ਹਮੇਸ਼ਾ ਹੀ ਉਹ ਭਲੇ ਦੀ ਗੱਲ ਕਰਦਾ ਸੀ। ਇੱਥੇ ਆਇਆ ਨੂੰ ਉਹਨੂੰ ਥੋੜਾ ਚਿਰ ਹੋਇਆ, ਇੱਥੇ ਉਹਦਾ ਕਾਰੋਬਾਰ ਵੀ ਆ, ਬੇਟੇ ਨੇ ਖੋਲ੍ਹਿਆ ਕਾਰੋਬਾਰ, ਰੈਸਟੋਰੈਂਟ ਖੋਲ੍ਹਿਆ। ਇੱਥੇ ਆ ਕੇ ਆ ਨਾਲ ਪਿੰਡ ਆ, ਚਲੋ ਪਿੰਡੋਂ ਸ਼ਾਮ ਨੂੰ ਇੱਥੇ ਆਣ ਕੇ ਰਹਿਣਾ ਵੀ ਚਲੋ ਪਿੰਡ ਤੋਂ ਬਾਹਰ ਰਹਿ ਕੇ ਤੇ ਚੰਗਾ ਮਹਿਸੂਸ ਕਰਦਾ। ਸੋ ਉਹਨੇ ਇੱਥੇ ਆ ਕੇ ਰਹਿ ਕੇ ਗੁਆਂਢੀ ਆ, ਹੁਣ ਗੁਆਂਢੀ ਦਾ ਪਤਾ ਨਹੀਂ ਕਿੱਥੋਂ ਦਾ, ਕਿਹੜੇ ਕਿਹੜੇ ਦੇਸ਼ ਦਾ, ਕਿਹੜੀ ਕਿਹੜੀ ਮਤਲਬ ਕਿੱਧਰ ਦਾ ਰਹਿਣ ਵਾਲਾ, ਉਹਦਾ ਕੋਈ ਐਡਰੈਸ ਹੀ ਨਹੀਂ। ਆ ਘਰ ਵਾਲੀ ਦਾ ਐਡਰੈਸ ਹੈ, ਉਹ ਇੱਥੋਂ ਦੀ ਰਹਿਣ ਵਾਲੀ ਆ ਤੇ ਉਹਦਾ ਤੇ ਕੋਈ ਐਡਰੈਸ ਹੀ ਨਹੀਂ। ਉਹਦੇ ਤੇ ਮੈਂ ਹੀ ਸੁਣਿਆ ਵੀ ਆਧਾਰ ਕਾਰਡ ਹੀ ਕਿੰਨੇ ਨੇ। ਔਰ ਪਹਿਲਾਂ ਵੀ ਇੱਕ ਦਿਨ ਕਿਤੇ ਇੱਥੇ ਕਾਰ ਤੋਂ ਲਾਉਣ ਤੋਂ ਝਗੜਾ ਹੋਇਆ ਤੇ ਇਹਨਾਂ ਦੀ ਕਾਰ ਦੇ ਉਸ ਲੇਡੀ ਨੇ ਸ਼ੀਸ਼ੇ ਤੋੜੇ ਆ, ਨਾਲ ਉਹਨੇ ਤੇ ਲੇਡੀ ਨੇ। ਤੇ ਮੈਂ ਬੇਟੇ ਤੋਂ ਸੁਣਿਆ, ਹੁਣ ਵੀ ਸੁਣਿਆ ਵੀ ਘਰ ਵਾਲੀ ਨੇ ਆਖਿਆ ਮਾਰ ਗੋਲੀ ਇਹਨੂੰ, ਗੋਲੀਆਂ ਮਾਰ ਦਿੱਤੀਆਂ। ਕੋਈ ਇੱਕ ਆਹ ਪੌੜੀ ਲਾਉਣ ਇੱਕ ਰੰਜਿਸ਼ ਵਜਾਇਆ, ਆਹ ਪੌੜੀ ਲਾ ਕੇ ਉਹ ਆਪਣੀ ਬਿਜਲੀ ਬਣਾਉਂਦਾ, ਆਪਣੇ ਘਰ ਵੱਲ ਪੌੜੀ ਲਾਈ ਆ। ਆਉਂਦਿਆਂ ਰਾਤ ਸ਼ਰਾਬੀ ਉਹਨੇ ਪੌੜੀ ਸੁੱਟ ਕੇ ਤੇ ਮਨ ਬਣਾ ਲਿਆ ਵੀ ਮੈਂ ਮਾਰਨਾ। ਉਦੋਂ ਦਾ ਬਣਾਇਆ ਸੀ, ਉਹਨੇ ਬਣਾ ਕੇ ਮਾਰ ਦਿੱਤਾ। ਔਰ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਸ ਗੱਲ ਦਾ ਖਿਆਲ ਕਰਨਾ ਚਾਹੀਦਾ ਕਿ ਲੋਕਾਂ ਦੇ ਬੱਚਿਆਂ ਨੂੰ ਅਸੀਂ ਕਿਵੇਂ ਬਚਾਉਣਾ। ਸਟੇਟ ਤੇ ਅੱਗੇ ਵਿਹਲੀ ਹੋ ਗਈ ਆ, ਸਾਡੇ ਬੱਚੇ ਤੇ ਬਾਹਰਲੇ ਦੇਸ਼ਾਂ ਨੂੰ ਤੁਰ ਗਏ ਆ, ਤੇ ਆਪਾਂ ਇਹਨਾਂ ਨੂੰ ਬਚਾਵਾਂਗੇ ਕਿਸ ਤਰ੍ਹਾਂ? ਜਦੋਂ ਇੱਥੇ ਬੰਦਾ ਇਹ ਆ ਕੇ ਰਿਹਾ ਇਹੋ ਜਿਹਾ ਕ੍ਰਿਮੀਨਲ ਬੰਦਾ, ਦੱਸੋ ਕ੍ਰਿਮੀਨਲ ਕਿਵੇਂ ਨਾ ਹੋਇਆ? ਉਸ ਬੰਦੇ ਨੇ ਕਾਰ ਤੋੜੀ ਤੇ ਕਾਰ ਤੋੜਨ ਤੋਂ ਬਾਅਦ ਉਹ ਆਂਦਾ ਵੀ ਇਹ ਤੇ ਅਜੇ ਕੁਝ ਵੀ ਨਹੀਂ ਕੀਤਾ ਮੈਂ, ਤੇ ਦਰਖਾਸਤ ਪੁਲਿਸ ਨੂੰ ਦਿੱਤੀ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ। ਇਹਦਾ ਮਤਲਬ ਉਹਦਾ ਕੋਈ ਪ੍ਰੈਸ਼ਰ ਆ, ਤੇ ਜੇ ਉਸ ਪ੍ਰੈਸ਼ਰ ਨੂੰ ਉਧਰ ਰੋਕ ਲਿਆ ਜਾਂਦਾ ਤੇ ਅੱਜ ਆਹ ਕਾਰਵਾਈ ਨਾ ਹੁੰਦੀ। ਉਹਨੇ ਵੇਖਿਆ ਉਦੋਂ ਤੇ ਮੈਂ ਕੁਝ ਨਹੀਂ ਕੀਤਾ ਤੇ ਅੱਜ ਤੈਨੂੰ ਮੈਂ ਕਰਕੇ ਦਿਖਾਉਣਾ। ਆਣ ਕੇ ਰਾਤ ਨਵੀਂ ਛੇੜ ਛੇੜ ਕੇ ਤੇ ਰਾਤ ਕੱਲਾ ਸੀ, ਮਾਰ ਕੇ ਗੋਲੀਆਂ ਮਾਰਤਾ। ਸੋ ਇਹ ਬੜੀ ਮੰਦਭਾਗੀ ਘਟਨਾ, ਇਸ ਪਰਿਵਾਰ ਦਾ ਜਿਹੜਾ ਘਾਟਾ ਉਹ ਕੌਣ ਪੂਰਾ ਕਰ ਸਕਦਾ? ਸੋ ਪੰਜਾਬ ਜਿਹੜਾ ਉਹ ਪੰਜਾਬ ਨਹੀਂ ਰਿਹਾ। ਪੰਜਾਬ ਨੂੰ ਸਾਂਭਣ ਵਾਸਤੇ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਔਰ ਮੈਂ ਕੁਛ ਬੇਨਤੀ ਕਰਦਾ ਕਿ ਜੇ ਕਿਤੇ ਇੱਥੇ ਗਵਰਨਰੀ ਰਾਜ ਲੱਗ ਜਾਵੇ ਤੇ ਇਹ ਸਰਕਾਰ ਇੱਥੋਂ ਚੱਲਦੀ ਕਰਦੀ ਹੈ ਤੇ ਦਿੱਲੀ ਵਾਲੇ ਆਪਣੇ ਘਰ ਜਾ ਕੇ ਬਹਿ ਜਾਣ ਤੇ ਪੰਜਾਬ 'ਚ ਹੋ ਸਕਦਾ ਕੋਈ ਸ਼ਾਂਤੀ ਹੋ ਜਾਏ।
वो ऐसे है जी, वो 186 नंबर में Palwinder Singh, 186 नंबर कोठी है शिवानगर में, उसमें Palwinder Singh साबका सरपंच हैं ये सैदपुर पिंड गांव के, वहाँ रहते थे अपने परिवार समेत। और उसके नज़दीक ही बिल्कुल बिल्कुल साथ वाले घर में जो 185 नंबर है उसमें जो हमारा इस समय दोषी है वो शुभम सहजपाल, वो अपनी पत्नी के साथ वहाँ रहता था। कल पहले भी इनका कोई आपस में बोल बुलारा हुआ था गाड़ी को लेकर, बाहर गली में गाड़ी लगाने के लिए। तो इस बार भी इन्होंने थोड़ा सा इनका कल बोल बुलारा हो गया, जिसके चलते उन्होंने जो शुभम शुभम सहजपाल है, उसने जो अपने वेपन से, जो पिस्टल से उनसे गोलियां चलानी शुरू कर दी, जिसके साथ उसकी मौत हो गई।
सर, अभी तक क्या कार्रवाई की जा रही है?
अभी तक केस रजिस्टर कर लिया है जी। दो दो अक्यूज्ड हैं, उसमें एक वो सहजपाल सिंह सहजपाल है एक और दूसरा उसकी पत्नी किरणदीप के कौर के खिलाफ केस रजिस्टर कर लिया है और तीन टीमें हमारी जो हैं वो छापेमारी के लिए उसको गई हुई है।
तो सर, जो परविंदर की मौत है वो उसी समय हो गई थी या हॉस्पिटल में हुई?
के जो घर वाले हैं उनको लेकर वो हॉस्पिटल लेकर गए थे, लेकिन वहाँ जाकर डॉक्टर साहब ने बोला कि ये डेड हो चुके हैं।